ਸਿਆਸਤ ਕਾਫੀ ਉਲਝਣਾਂ ਦੇ ਵਿੱਚ ਉਲਝੀ ਹੋਈ ਹੈ। ਅਕਾਲੀ ਦਲ ਦੇ ਵਿੱਚ ਬਾਗੀ ਸੁਰਾਂ ਉੱਠ ਰਹੀਆਂ ਹਨ ਤੇ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਵਾਹਿਦ ਜਥੇਬੰਦੀ ਮੰਨੀ ਜਾਂਦੀ ਰਹੀ ਹੈ, ਜਿਹੜੀ ਪੰਥ ਦੀ ਅਗਵਾਈ ਕਰਦੀ ਰਹੀ ਹੈ। ਅੱਜ ਸਾਬਕਾ ਜਥੇਦਾਰ, ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਸ ਗੱਲ ਤੇ ਚਿੰਤਾ ਜ਼ਾਹਰ ਕੀਤੀ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਹਾਲੇ ਤੱਕ ਸਹੁੰ ਨਹੀਂ ਚੁੱਕੀ ਗਈ ਅਤੇ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਵੀ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਉੱਘੇ ਵਕੀਲ ਅਤੇ ਸਾਬਕਾ ਲੋਕ ਸਭਾ ਮੈਂਬਰ ਰਾਜਦੇਵ ਖਾਲਸਾ ਹੋਣੀ। ਖਾਲਸਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਲੋਕਪਾਲ ਨਿਊਜ਼ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਬੜਾ ਹਰ ਕਿਸੇ ਦੇ ਮਨ 'ਚ ਸਵਾਲ ਹੈ ਕਿ ਅੰਮ੍ਰਿਤਪਾਲ ਹੁਣਾਂ ਦੀ ਰਿਹਾਈ ਜਾਂ ਫਿਰ ਸਹੁੰ ਚੁੱਕਣ ਦਾ ਪ੍ਰਬੰਧ ਕਦੋਂ ਹੋ ਸਕਦਾ?
ਦੇਖੋ, ਸਹੁੰ ਚੁੱਕਣ ਦਾ ਤਾਂ ਉਹਦੇ ਵਿੱਚ ਕੋਈ ਰੁਕਾਵਟ ਨਹੀਂ ਹੈ। 25 ਤਰੀਕ ਪਹਿਲੀ ਤਰੀਕ ਸੀ ਸਹੁੰ ਚੁੱਕਣ ਦੀ, ਉਹ ਤੋਂ 60 ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਮੈਂਡੇਟਰੀ ਹੈ ਸਹੁੰ ਚੁਕਾਉਣੀ ਤੇ ਸਹੁੰ ਹਰ ਹਾਲਤ ਦੇ ਵਿੱਚ ਚੁਕਾਈ ਜਾਊਗੀ। ਉਹ ਇੱਕ ਸੰਵਿਧਾਨਿਕ ਪ੍ਰੋਵੀਜ਼ਨ ਹੈ ਜਿਸ ਦੇ ਵਿੱਚ ਕੋਈ ਸਰਕਾਰ ਜਾਂ ਕੋਈ ਹੋਰ ਅਥਾਰਟੀ ਰੁਕਾਵਟ ਨਹੀਂ ਪਾ ਸਕਦੀ। ਸੋ ਸਹੁੰ ਚੁੱਕਣ ਬਾਰੇ ਤਾਂ ਕੋਈ ਦੋ ਰਾਵਾਂ ਨਹੀਂ ਹਨ, ਪਰ ਜਿੱਥੋਂ ਤੱਕ ਰਿਹਾਈ ਦਾ ਮਾਮਲਾ ਹੈ, ਉਹ ਜਿਹੜਾ ਮਾਮਲਾ ਹੁੰਦਾ ਹੈ ਉਹ ਗੁੰਝਲਦਾਰ ਵੀ ਹੁੰਦਾ ਹੈ ਤੇ ਕਈ ਵਾਰੀ ਸਿੰਪਲ ਵੀ ਹੋ ਜਾਂਦਾ ਹੈ। ਪਰੰਤੂ ਇਹ ਫੈਸਲਾ ਜਿਹੜਾ ਹੈ ਰਾਜਨੀਤਿਕ ਤੌਰ 'ਤੇ ਲਿਆ ਜਾਊ। ਜਿਹੜਾ ਇੰਨਾ ਵੱਡਾ ਜਨਾਦੇਸ਼ ਮਿਲਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੇਰੇ ਖਿਆਲ ਦੇ ਵਿੱਚ ਜਿਹੜੀ ਰਿਹਾਈ ਹੈ ਕੋਈ ਬਾਹਲੀ ਲੰਬੀ ਨਹੀਂ ਇਸ ਦੇ ਵਿੱਚ ਸਮਾਂ ਲੱਗੂਗਾ ਤੇ ਲੰਬਾ ਸਮਾਂ ਨਹੀਂ ਲੱਗੂਗਾ, ਬਲਕਿ ਕੁਛ ਦੇਰ ਵਿੱਚ ਹੀ ਸੰਭਵ ਹੈ।
ਇੱਕ ਬੜਾ ਸਵਾਲ ਕੀਤਾ ਜਾਂਦਾ ਹੈ ਜਿਮਨੀ ਚੋਣਾਂ ਨੂੰ ਲੈ ਕੇ, ਪ੍ਰਧਾਨ ਮੰਤਰੀ ਬਾਜੇਕੇ ਹੋਰੀ ਹੋਣ, ਆਪਣੇ ਕੁਲਵੰਤ ਸਿੰਘ ਹੋਣੀ ਹੋਣ ਬਰਨਾਲਾ ਤੋਂ ਤੇ ਜਿਹੜਾ ਦਲਜੀਤ ਕਲਸੀ, ਇਸ ਬਾਰੇ ਤੁਹਾਡੀ ਕੱਲ੍ਹ ਸਟੇਟਮੈਂਟ ਆਈ ਸੀ ਕਿ ਵੀ ਐਸਾ ਅਧਿਕਾਰਤ ਤੌਰ ਤੇ ਕੋਈ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਵੱਲੋਂ ਨਹੀਂ ਐਲਾਨਿਆ ਗਿਆ, ਪਰ ਉਹਨਾਂ ਵੱਲੋਂ ਲਗਾਤਾਰ ਐਲਾਨ ਹੋ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਮੇਰੀ ਬੜੀ ਵਿਸਤਾਰ ਨਾਲ ਡਿਟੇਲ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਮਨੀ ਚੋਣਾਂ ਨੇ ਜਿਹੜੀਆਂ ਪੰਜਾਬ 'ਚ, ਉਸ ਬਾਰੇ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਸਪਸ਼ਟ ਤੌਰ 'ਤੇ ਕਿਹਾ ਸੀ ਕਿ ਅਜੇ ਤੱਕ ਕੋਈ ਵਿਚਾਰ ਬਣਾਇਆ ਨਹੀਂ ਗਿਆ ਜਿਮਨੀ ਚੋਣਾਂ ਲੜਨ ਦਾ। ਉਹਨਾਂ ਨੇ ਕਿਹਾ ਸੀ ਜਦੋਂ ਵੀ ਕੋਈ ਵਿਚਾਰ ਬਣੂਗਾ ਵੀ ਲੜਨੀਆਂ ਨੇ ਜਾਂ ਨਹੀਂ ਲੜਨੀਆਂ, ਦੋਹਾਂ ਦੇ ਵਿੱਚੋਂ ਇੱਕ ਵਿਚਾਰ ਬਣੂ, ਮੈਂ ਤੁਹਾਡੇ ਨਾਲ ਰਾਏ ਕਰੂੰਗਾ। ਤੋ ਅਜੇ ਤੱਕ ਭਾਈ ਸਾਹਿਬ ਨੇ ਜਿਹੜਾ ਹੈ ਕੋਈ ਵਿਚਾਰ ਨਹੀਂ ਬਣਾਇਆ ਕਿ ਜਿਮਨੀ ਚੋਣਾਂ ਲੜਨੀਆਂ ਨੇ ਕਿ ਨਹੀਂ ਲੜਨੀਆਂ। ਪਹਿਲਾਂ ਮੁੱਢਲੇ ਤੇ ਬੁਨਿਆਦੀ ਤੌਰ 'ਤੇ ਜਿਹੜਾ ਹੈ ਇਹ ਫੈਸਲਾ ਲਿਆ ਜਾਊ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਇਹ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਕੰਟੈਸਟ ਕੀਤੀਆਂ ਜਾਣਗੀਆਂ ਕਿ ਨਹੀਂ ਕੀਤੀਆਂ ਜਾਣਗੀਆਂ। ਉਮੀਦਵਾਰਾਂ ਦੀ ਗੱਲ ਪਿੱਛੋਂ ਆਊਗੀ। ਜੇ ਉਹ ਹਾਂ ਵਿੱਚ ਫੈਸਲਾ ਲੈਂਦੇ ਆ ਤਾਂ ਉਮੀਦਵਾਰਾਂ ਦਾ ਐਲਾਨ ਹੋਊ, ਜੇ ਉਹ ਨਾ ਵਿੱਚ ਫੈਸਲਾ ਲੈਂਦੇ ਆ ਫਿਰ ਉਸ ਤੋਂ ਅੱਗੇ ਜਿਹੜਾ ਹੈ ਕੋਈ ਗੱਲ ਕਰਨ ਦਾ ਮਤਲਬ ਨਹੀਂ ਰਹਿ ਜਾਂਦਾ, ਪ੍ਰੋਸੀਡ ਕਰਨ ਦਾ ਮਤਲਬ ਨਹੀਂ ਰਹਿ ਜਾਂਦਾ। ਅਜੇ ਤੱਕ ਉਹ ਫੈਸਲਾ ਹੀ ਨਹੀਂ ਹੋਇਆ।
ਜਿਹੜੇ ਇਹ ਆਪਣਾ ਜਿਨ੍ਹਾਂ ਨੇ ਐਲਾਨ ਕੀਤਾ, ਉਹ ਇਹਨਾਂ ਦੇ ਪਰਿਵਾਰਾਂ ਵੱਲੋਂ ਐਲਾਨ ਕੀਤਾ ਗਿਆ ਔਰ ਉਹਨਾਂ ਨੇ ਕਿਤੇ ਸਾਰੇ ਐਲਾਨਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਨਹੀਂ ਲਿਆ। ਉਹਨਾਂ ਨੇ ਇਹ ਕਿਹਾ ਕਿ ਸਾਨੂੰ ਜਿਹੜੇ ਉਹਨਾਂ ਦੇ ਜਿਹੜੇ ਉੱਥੇ ਨਜ਼ਰਬੰਦ ਨੇ, ਉਹਨਾਂ ਨੇ ਕਿਹਾ ਕਿ ਮੈਂ ਵਿਚਾਰ ਕਰ ਲਿਆ ਕਿ ਚੋਣ ਲੜਨੀ ਹੈ, ਇਸ ਲਈ ਬਾਹਰ ਜਾ ਕੇ ਐਲਾਨ ਕੀਤਾ ਜਾਵੇ ਕਿ ਮੈਂ ਚੋਣ ਲੜਾਂਗਾ। ਉਹ ਉਹਨਾਂ ਦਾ ਜਾਤੀ ਤੇ ਨਿੱਜੀ ਫੈਸਲਾ ਹੈ, ਜਿਹੜਾ ਹਿੰਦੁਸਤਾਨ ਦੇ ਸੰਵਿਧਾਨ ਮੁਤਾਬਕ ਕੋਈ ਵੀ ਚੋਣ ਲੜ ਸਕਦਾ, ਉਸ ਨੂੰ ਰੋਕਿਆ ਨਹੀਂ ਜਾ ਸਕਦਾ ਜਾਂ ਉਸ ਦੇ ਵਿੱਚ ਰੁਕਾਵਟ ਨਹੀਂ ਪਾਈ ਜਾ ਸਕਦੀ। ਤੇ ਚੋਣ ਲੜਨ ਦਾ ਫੈਸਲਾ ਕਿਸ ਦਾ ਆਪਣਾ ਹੋਵੇ, ਜਾਤੀ ਹੋਵੇ, ਨਿੱਜੀ ਹੋਵੇ, ਉਹ ਫੈਸਲਾ ਜਿਹੜਾ ਉਸ ਦਾ ਹੁੰਦਾ, ਉਹਦੇ 'ਚ ਲੜੇ ਜਾਂ ਨਾ ਲੜੇ, ਇਹ ਉਸ ਦੀ ਇੱਛਾ ਹੁੰਦੀ ਹੈ। ਪਰ ਇੱਕ ਜਥੇਬੰਦਕ ਤੌਰ 'ਤੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਅਜੇ ਤੱਕ ਫੈਸਲਾ ਹੀ ਨਹੀਂ ਹੋਇਆ ਕਿ ਚੋਣਾਂ 'ਚ ਹਿੱਸਾ ਲੈਣਾ ਜਾਂ ਨਹੀਂ ਲੈਣਾ। ਸੋ ਜਿਹੜੇ ਇਹ ਬਿਆਨ ਦਿੱਤੇ ਜਾ ਰਹੇ ਨੇ, ਇਹਨਾਂ ਨੂੰ ਅਸੀਂ ਅਣਅਧਿਕਾਰਤ ਨਹੀਂ ਕਹਿ ਸਕਦੇ। ਨਿੱਜੀ ਤੌਰ 'ਤੇ ਤਾਂ ਅਧਿਕਾਰਤ ਨੇ ਇਹ, ਪਰੰਤੂ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਫੈਸਲਾ ਨਹੀਂ ਹੈ। ਇਸ ਦੇ ਲਈ ਆਪਦੇ ਨਿੱਜੀ ਫੈਸਲੇ, ਨਿੱਜੀ ਤੌਰ 'ਤੇ ਕੋਈ ਇਲੈਕਸ਼ਨ ਲੜੇ।
ਖਾਲਸਾ ਜੀ, ਤੁਹਾਡੀ ਇਹ ਮੁਲਾਕਾਤ ਕਦੋਂ ਹੋਈ ਜਦੋਂ ਤੁਹਾਡੀ ਇਹ ਜਿਮਨੀ ਚੋਣਾਂ ਨੂੰ ਲੈ ਕੇ ਗੱਲਬਾਤ ਹੋਈ ਹੈ?
ਮੇਰੀ ਇਹ ਮੁਲਾਕਾਤ 5 ਜੂਨ ਨੂੰ ਹੋਈ ਸੀ ਤੇ ਇਲੈਕਸ਼ਨਾਂ ਦੇ ਰਿਜ਼ਲਟ ਤੋਂ ਬਾਅਦ, ਤੇ ਕਿਉਂਕਿ ਉਦੋਂ ਜਦੋਂ ਰਿਜ਼ਲਟ ਇਹ ਨਤੀਜੇ ਆ ਚੁੱਕੇ ਸੀ ਤਾਂ ਜਿਮਨੀ ਚੋਣਾਂ ਤਾਂ ਉੱਥੇ ਸੁਭਾਵਿਕ ਤੌਰ 'ਤੇ ਸਾਹਮਣੇ ਆਈ ਚੁੱਕੀਆਂ ਸੀ, ਕਿਉਂਕਿ ਇੰਨੇ ਹਲਕਿਆਂ ਤੋਂ ਜਿਹੜੇ ਮੌਜੂਦਾ ਜਿਹੜੇ MLA ਸੀ, ਵਿਧਾਇਕ ਸੀ ਜੇ ਉਹ ਚੁਣ ਲਏ ਗਏ ਸੀ। ਸੋ ਚਾਰ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਜਿਹੜੀਆਂ ਹੈਗੀਆਂ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਉਸ ਸਮੇਂ ਇਹ ਐਲਾਨ ਹੋ ਚੁੱਕਿਆ ਸੀ ਵੀ ਚਾਰੇ ਹਲਕਿਆਂ ਦੇ ਵਿੱਚ ਜਿਹੜੀਆਂ ਹੈ ਜਿਮਨੀ ਚੋਣਾਂ ਹੋਣਗੀਆਂ। ਸੋ ਉਸ ਸਮੇਂ ਸਾਰਾ ਜਿਹੜਾ ਸੀਨ ਸੀ ਉਹ ਬਿਲਕੁਲ ਕਲੀਅਰ।
ਇੱਕ ਇਹ ਵੀ ਖਬਰ ਨਿਕਲ ਕੇ ਆ ਰਹੀ ਹੈ ਕਈ ਦਿਨਾਂ ਤੋਂ ਮੀਡੀਆ ਦੇ ਅੰਦਰ ਕਿ ਉੱਥੇ ਇਸ ਗੱਲ ਨੂੰ ਲੈ ਕੇ ਕਸ਼ਮਕਸ਼ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਲੈਕਸ਼ਨ ਲੜਨ ਨੂੰ। ਇੱਕ ਪਾਸੇ ਭਾਈ ਅੰਮ੍ਰਿਤਪਾਲ ਹੋਣੀ ਨੇ, ਦੂਜੇ ਪਾਸੇ ਇਹ ਲੋਕ ਨੇ ਜਿਹੜੇ ਜਿਨ੍ਹਾਂ ਦੇ ਵੱਲੋਂ ਕਥਿਤ ਤੌਰ ਤੇ ਕਹਿ ਲਈਏ ਕਿ ਨਿੱਜੀ ਤੌਰ ਤੇ ਐਲਾਨ ਕੀਤਾ ਗਿਆ ਜਾਂ ਕਿਸ ਤਰ੍ਹਾਂ ਵੀ ਕੀਤਾ ਗਿਆ। ਇਸ ਤਰ੍ਹਾਂ ਦੀ ਕੋਈ ਖਬਰ ਹੈ ਕਿ ਇੱਦਾਂ ਹੋ ਰਿਹਾ ਹੈ?
ਦੇਖੋ, ਜਿਹੜੇ ਉਹ ਜਿੰਨੇ ਜਾਣੇ ਨਜ਼ਰਬੰਦ ਨੇ, ਜਿੰਨੇ ਸਿੰਘ ਨਜ਼ਰਬੰਦ ਨੇ, ਉਹ ਉਹਨਾਂ ਦੇ ਵਿੱਚ ਕੋਈ ਜਿਹੜਾ ਹੈ ਡਿਸਪਿਊਟ ਨਹੀਂ ਪਿਆ ਹੋਇਆ, ਕੋਈ ਮਤਭੇਦ ਨਹੀਂ ਹਨ ਤੇ ਉਹ ਜਿਹੜੇ ਹੈ ਉਹ ਭਾਈ ਸਾਹਿਬ ਦੀ ਲੀਡਰਸ਼ਿਪ ਨੂੰ ਮੰਨਦੇ ਆ। ਤੇ ਉੱਥੇ ਜਿਹੜੀ ਹੈਗਾ ਇਹ ਖਬਰਾਂ ਜਿਹੜੀਆਂ ਨੇ ਕਿਆਸਰਾਈਆਂ ਤੇ ਇੱਕ ਗੈਸ ਵਰਕ ਤੇ ਜਿਹਨੂੰ ਅੰਗਰੇਜ਼ੀ 'ਚ ਸਰਮਾਈਜ਼ ਤੇ ਕੰਜੈਕਚਰ 'ਚ ਕਹਿੰਦੇ ਨੇ, ਉਸ ਤੇ ਦਾ।
ਹੈ ਤਾਂ ਹੈ, ਚਲੋ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਹੈ, ਪਰ ਕੀ ਵਾਕਈ ਜਿਹੜਾ ਇਹ ਸਾਰਾ ਮਸਲਾ ਹੈ ਐਡਾ ਸੁਖਾਲਾ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ 'ਚ ਕੋਈ ਕੰਫਲਿਕਟ ਨਹੀਂ, ਪਰ ਉਹ ਬਾਰ-ਬਾਰ ਤੀਜੀ ਚੌਥੀ ਵਾਰ ਇਹ ਗੱਲ ਬਾਹਰ ਆ ਚੁੱਕੀ ਹੈ ਵੀ ਉੱਥੇ ਕੋਈ ਨਾ ਕੋਈ, ਜਿਵੇਂ ਦਲਜੀਤ ਕਲਸੀ ਦਾ ਪਰਿਵਾਰ ਵੀ ਨਹੀਂ ਦੇਖਿਆ ਗਿਆ ਪ੍ਰਚਾਰ ਕਰਦਾ ਹੋਇਆ ਅੰਮ੍ਰਿਤਸਰ ਖਡੂਰ ਸਾਹਿਬ।
ਦੇਖੋ, ਇਹ ਗੱਲਾਂ ਜਿਹੜੀਆਂ ਕਈ ਗੱਲਾਂ ਹੁੰਦੀਆਂ ਨੇ, ਡਿਫਰੈਂਸਿਸ ਕਹਿ ਦੇਣਾ ਸੁਭਾਵਿਕ ਹੁੰਦੇ ਹੈ, ਪਰ ਮੈਂ ਬੜੀ ਚੰਗੀ ਤਰ੍ਹਾਂ ਦੇ ਨਾਲ ਘੋਖ ਕਰੀ ਹੈ, ਉੱਥੇ ਮੇਰੇ ਨੋਟਿਸ ਦੇ ਵਿੱਚ ਕੋਈ ਇਹੋ ਜਿਹਾ ਡਿਫਰੈਂਸ ਨਹੀਂ ਆ।
ਜੇਕਰ ਬਾਈ ਚਾਂਸ ਆਪਾਂ ਮੰਨ ਲੈਂਦੇ ਹਾਂ ਕਿ ਜਿਮਨੀ ਚੋਣਾਂ ਤਾਂ ਤੈਅ ਨਹੀਂ ਆ ਪੰਜਾਬ ਦੇ ਵਿੱਚ, ਜਿਮਨੀ ਚੋਣਾਂ ਤਾਂ ਹਰ ਹਾਲ 'ਚ ਚਾਰ ਹਲਕਿਆਂ ਦੀਆਂ ਹੋਣੀਆਂ ਹੀ ਹੋਣੀਆਂ ਨੇਗੀਆਂ, ਅੱਜ ਨਹੀਂ ਤਾਂ ਕੱਲ੍ਹ। ਜੇਕਰ ਅਜਿਹੀ ਸਥਿਤੀ ਬਣਦੀ ਹੈ ਜਿਹੜੀ ਕਿ ਹੁਣ ਐਜ਼ ਸਟਿਲ ਐਜ਼ ਹੈ ਕਿ ਅੰਮ੍ਰਿਤਪਾਲ, ਮਾਫ ਕਰਨਾ, ਆਪਣਾ ਬਾਜੇਕੇ, ਰੌਂਕੇ ਤੇ ਦਲਜੀਤ ਕਲਸੀ ਚੋਣ ਕੰਟੈਸਟ ਕਰਦੇ ਆ, ਤਾਂ ਕੀ ਭਾਈ ਸਾਹਿਬ ਜਾਂ ਉਹਨਾਂ ਦਾ ਪਰਿਵਾਰ ਜਾਂ ਤੁਸੀਂ ਜਾਂ ਹੋਰ ਬਾਕੀ ਬਰੋਡਰ ਸੈਂਸ ਦੇ ਵਿੱਚ ਪੰਥਕ ਧਿਰਾਂ ਉਹਨਾਂ ਦਾ ਸਮਰਥਨ ਕਰਨਗੇ?
ਦੇਖੋ, ਮੈਂ ਤਾਂ ਜਿਹੜਾ ਵੀ ਹੁਕਮ ਦੇਣਗੇ, ਜਿਹੜਾ ਵੀ ਫੈਸਲਾ ਲੈਣਗੇ, ਭਾਈ ਸਾਹਿਬ ਉਹਦਾ ਪਾਬੰਦ ਹੈ। ਮੈਂ ਜਿਹੜਾ ਹੈਗਾ ਉਹਨਾਂ ਮੁਤਾਬਕ ਚੱਲੂੰਗਾ। ਮੇਰੇ ਕੋਲੇ ਤਾਂ ਨਾ ਕੋਈ ਦੂਸਰਾ ਰਸਤਾ, ਨਾ ਮੈਂ ਦੂਸਰਾ ਰਸਤਾ ਸੋਚ ਸਕਦਾ ਹਾਂ। ਭਾਈ ਸਾਹਿਬ ਨੇ ਅਜੇ ਤੱਕ ਕੋਈ ਫੈਸਲਾ ਨਹੀਂ ਕੀਤਾ। ਇਹ ਹੋਰ ਕੋਈ ਕਿਵੇਂ ਚੱਲੂ, ਉਹ ਵੱਖਰੀ ਗੱਲ ਹੈ। ਭਾਈ ਸਾਹਿਬ ਤਾਂ ਉਦੋਂ ਜਦੋਂ ਫੈਸਲਾ ਲੈਣਗੇ, ਫਿਰ ਉਹ ਸਪੋਰਟ ਕਰਨ ਦੀ ਗੱਲ ਨਹੀਂ ਹੁੰਦੀ, ਫਿਰ ਤਾਂ ਉਹ ਉਮੀਦਵਾਰਾਂ ਦਾ ਐਲਾਨ ਕਰਨਗੇ ਜੇ ਚੋਣ ਲੜਨੀ ਹੋਈ। ਜੇ ਨਾ ਲੜਨੀ ਹੋਈ ਤਾਂ ਚੁੱਪ ਹੋ ਜਾਣਗੇ, ਫਿਰ ਉਹ ਫੈਸਲਾ ਕਰਨਗੇ ਕਿ ਚੋਣਾਂ ਦੇ ਵਿੱਚ ਅਸੀਂ ਹਿੱਸਾ ਨਹੀਂ ਲੈਣਾ। ਦੋਵੇਂ ਫੈਸਲੇ ਜਿਹੜੇ ਨੇ ਉਹ ਬਾਹਰ ਦੱਸੇ ਜਾਣਗੇ, ਨਸ਼ਰ ਕੀਤੇ ਜਾਣਗੇ, ਉਹ ਕੋਈ ਗੁਪਤ ਫੈਸਲੇ ਨਹੀਂ ਹੁੰਦੇ। ਤੇ ਹੋਰ ਕੋਈ ਹਮਾਇਤ ਕਰੂ ਜਾਂ ਨਹੀਂ ਕਰੂ, ਉਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਮੈਂ ਆਪਦੇ ਬਾਰੇ ਹੀ ਜਿਹੜੀ ਗੱਲ ਇਹ ਕਹਿ ਸਕਦਾ ਸੀ, ਮੈਂ ਇਸ ਗੱਲ ਤੇ ਬੜਾ ਸਪਸ਼ਟ ਹਾਂ ਕਿ ਮੈਂ ਸਿਰਫ ਤੇ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦਾ ਹੁਕਮ ਮੰਨਦਾ।
ਖਾਲਸਾ ਜੀ, ਤੇ ਮੌਜੂਦਾ ਦੌਰ ਦੀ ਗੱਲ ਕਰ ਲਈਏ, ਅਕਾਲੀ ਦਲ ਬੜਾ ਉਲਝਿਆ ਫਿਰਦਾ, ਦੋ ਧੜੇ ਬਣ ਗਏ, ਬਗਾਵਤ ਹੋ ਰਹੀ ਆ। ਤੁਸੀਂ ਇਸ ਸਾਰੇ ਕਾਸੇ ਨੂੰ ਕਿਵੇਂ ਦੇਖਦੇ?
ਦੇਖੋ, ਅਕਾਲੀ ਦਲ ਤਾਂ ਬਹੁਤ ਦੇਰ ਤੋਂ ਉਲਝਿਆ ਫਿਰਦਾ ਹੈ। ਜਿਹਦੇ ਪ੍ਰਕਾਸ਼ ਸਿੰਘ ਬਾਦਲ ਨੇ ਮੋਗੇ ਦੀ ਕਾਨਫਰੰਸ ਦੇ ਵਿੱਚ ਐਲਾਨ ਕਰਤਾ ਸੀ ਕਿ ਇਹ ਪੰਥਕ ਪਾਰਟੀ ਨਹੀਂ ਹੈ, ਇਹ ਪੰਜਾਬੀ ਪਾਰਟੀ ਹੈ। ਉਹ ਜਿਹੜਾ 1920 ਦਾ ਚਰਿੱਤਰ ਸੀ ਸ਼੍ਰੋਮਣੀ ਅਕਾਲੀ ਦਲ ਦਾ, 1920 ਦੀ ਜਿਹੜਾ ਹੈ ਦਾ ਕਰੈਕਟਰ ਸੀ, ਉਹ ਬਦਲਤਾ, ਕਿਉਂਕਿ 1920 ਵਿੱਚ ਮਹਾਨ ਕੁਰਬਾਨੀ ਦੇ ਪਿੱਛੋਂ ਸ਼੍ਰੋਮਣੀ ਅਕਾਲੀ ਦਲ ਸਾਰੀ ਦੁਨੀਆ ਵਿੱਚ ਸਿੱਖਾਂ ਦੇ ਪ੍ਰਤੀਨਿਧ ਦੇ ਤੌਰ ਤੇ ਵਜੂਦ ਵਿੱਚ ਆਇਆ ਸੀ। ਇਹ ਪੰਜਾਬੀ ਪਾਰਟੀ ਦੇ ਤੌਰ ਤੇ ਵਜੂਦ ਵਿੱਚ ਨਹੀਂ ਆਇਆ ਸੀ। ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਐਲਾਨ ਕਰਤਾ, ਉਦੋਂ ਇਹ ਸਾਰੇ ਜਿਨ੍ਹਾਂ ਨੇ ਹੁਣ ਬਾਗੀ ਸੁਰਾਂ ਅਪਣਾਈਆਂ ਨੇ, ਇਹ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਸੀ ਤੇ ਲੀਡਰ ਸੀ। ਇਹ ਕਿਉਂਕਿ ਉਦੋਂ ਬਾਦਲ ਦਾ ਕਿਲ੍ਹਾ ਮਜ਼ਬੂਤ ਸੀ, ਉਸ ਸਮੇਂ ਜਾਂ ਤਾਂ ਸ਼੍ਰੋਮਣੀ ਅਕਾਲੀ ਦਲ ਰਾਜ ਕਰਦੀ ਹੁਕਮਰਾਨ ਪਾਰਟੀ ਹੁੰਦੀ ਸੀ ਜਾਂ ਉਹ ਮਜ਼ਬੂਤ ਮੁੱਖ ਵਿਰੋਧੀ ਧਿਰ ਹੁੰਦੀ ਸੀ। ਸੋ ਇਹਨਾਂ ਚੋਂ ਕਿਸੇ ਦੀ ਬੋਲਣ ਦੀ ਹਿੰਮਤ ਨਾ ਪਈ, ਇਹ ਚੁੱਪਚਾਪ ਸੁਣਦੇ ਰਹੇ, ਜਿਹੜਾ ਪ੍ਰਕਾਸ਼ ਸਿੰਘ ਬਾਦਲ ਕਰਦਾ ਰਿਹਾ ਉਹਨੂੰ ਮੰਨਦੇ ਰਹੇ। ਉਹ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਜਿਹੜੀ ਸੀ ਸਰੂਪ, ਉਹ ਜਵਾਹਰ ਸਿੰਘ ਵਾਲਾ ਪਿੰਡ ਤੋਂ ਚੋਰੀ ਵੀ ਕੀਤਾ ਗਿਆ, ਬਹਿਬਲ ਕਲਾਂ ਵਿੱਚ ਗੋਲੀ ਚੱਲੀ, ਉਸ ਤੋਂ ਬਾਅਦ ਕੋਟ ਕਹਿਰ ਤੇ ਕੋਟ ਕਪੂਰੇ ਗੋਲੀ ਚੱਲੀ। ਇਸ ਵੇਲੇ ਵੀ ਇੰਨਾ ਜ਼ੁਲਮ ਹੋਣ ਦੇ ਬਾਵਜੂਦ, ਸਿੱਖ ਮਰਿਆਦਾ ਦਾ ਘਾਣ ਹੋਣ ਦੇ ਬਾਵਜੂਦ ਇਹ ਲੋਕ ਚੁੱਪ ਰਹੇ, ਕਿਉਂਕਿ ਉਸ ਸਮੇਂ ਜਿਹੜਾ ਇਹਦਾ ਬਾਦਲ ਦਲ ਦਾ ਕਿਲ੍ਹਾ ਸੀ ਉਹ ਬਹੁਤ ਮਜ਼ਬੂਤ ਮੰਨਿਆ ਜਾਂਦਾ ਸੀ। ਤੇ ਅਸਲ 'ਚ ਸ਼੍ਰੋਮਣੀ ਅਕਾਲੀ ਦਲ ਨਾਲ ਰਹਿ ਕੇ ਬਾਦਲ ਦਲ ਬਣ ਚੁੱਕਿਆ ਸੀ, ਪਰੰਤੂ ਹੁਣ ਜਦੋਂ ਪਤਾ ਲੱਗਿਆ ਕਿ ਇਹ ਬਿਲਕੁਲ ਨਿਘਾਰ ਵੱਲ ਜਾ ਰਿਹਾ ਤੇ ਜਿੰਨਾ ਜਿੰਨਾ ਜਲਦੀ ਇਸ ਵਿੱਚੋਂ ਨਿਕਾਸ ਕੀਤਾ ਜਾਵੇ ਉਹ ਫਾਇਦੇ 'ਚ ਹੈ। ਉਹ ਜਿਹੜਾ ਇੱਕ ਮੁੱਖ ਧਿਰ ਹੁੰਦਾ ਸੀ ਜਾਂ ਹੁਕਮਰਾਨ ਪਾਰਟੀ ਹੁੰਦਾ ਸੀ, ਅੱਜ 3 ਸੀਟਾਂ 'ਤੇ ਸਿਮਟ ਗਿਆ ਵਿਧਾਨ ਸਭਾ 'ਚ। ਉਹ 3 ਚੋਂ ਵੀ ਇੱਕ MLA ਨਾਲ ਹੈ, 2 MLA ਨਾਲ ਨਹੀਂ ਹਨ। ਤੇ ਪਾਰਲੀਮੈਂਟਰੀ ਚੋਣਾਂ 'ਚ ਸਿਰਫ 12% ਵੋਟਾਂ ਪਈਆਂ, ਜਿਹੜੀਆਂ ਕਿ BJP ਜਿਹੜੀ ਯੂਨੀਅਨ ਪਾਰਟਨਰ ਸੀ ਅਲਾਇੰਸ ਦੇ ਵਿੱਚ, ਉਹਦੇ ਨਾਲੋਂ ਵੀ ਘੱਟ ਨੇ। ਉਹਨਾਂ ਨੂੰ 18% ਪਈਆਂ, ਸ਼੍ਰੋਮਣੀ ਅਕਾਲੀ ਦਲ ਨੂੰ 12% ਪਈਆਂ, ਜਿਹੜੀ ਬੜੀ ਸ਼ਰਮ ਵਾਲੀ ਗੱਲ ਹੈ। ਤਾਂ ਉਸ ਸਮੇਂ ਜਦੋਂ ਇਹ ਢਹਿ ਢੇਰੀ ਹੋਣ ਲੱਗਿਆ, ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਇੱਟਾਂ ਨਹੀਂ ਲੱਗੀਆਂ ਹੋਈਆਂ, ਗੱਤਾ ਹੀ ਲੱਗਿਆ ਹੋਇਆ, ਇਹ ਕਿਸੇ ਸਮੇਂ ਵੀ ਜਿਹੜਾ ਕਿਲ੍ਹਾ ਡਿੱਗ ਸਕਦਾ, ਤਾਂ ਉਹਨਾਂ ਨੇ ਕਿਹਾ ਕਿ ਜਿੰਨੀ ਜਲਦੀ ਇਸ ਦੇ ਵਿੱਚੋਂ ਨਿਕਲਿਆ ਜਾ ਸਕੇ ਤਾਂ ਉਨਾ ਹੀ ਫਾਇਦਾ ਹੈ। ਤੇ ਪਰ ਜਿਹੜੀ ਉਹਨਾਂ ਨੇ ਹੁਣ ਹਿੰਮਤ ਕਰੀ, ਉਹ ਭਾਵੇਂ ਦੇਰ ਨਾਲ ਕਰੀ, ਸਵੇਰ ਕਰੀ, ਉਹ ਹਿੰਮਤ ਸ਼ਲਾਘਾਯੋਗ ਹੈ ਕਿ ਹੁਣ ਵੀ ਉਹਨਾਂ ਨੇ ਬੋਲਣ ਦੀ ਹਿੰਮਤ ਕਰੀ, ਕਿਉਂਕਿ ਬਹੁਤ ਗਿਣਤੀ ਨੇ ਤਾਂ ਜੀ ਉਹ ਹਿੰਮਤ ਵੀ ਨਹੀਂ ਕਰੀ। ਪਰੰਤੂ ਜਿਹੜੀ ਹੈਗੀ ਹੈ, ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਡਿਸਪਿਊਟ ਹੈ, ਨੀਤੀਆਂ ਦਾ ਜਿਹੜਾ ਝਗੜਾ ਹੈ ਕਿ ਨੀਤੀਆਂ ਉਹਨਾਂ ਨੇ ਕੀ ਅਪਣਾਈਆਂ ਨੇ, ਉਹ ਅਕਾਲ ਤਖਤ ਸਾਹਿਬ 'ਤੇ ਮਾਫੀ ਮੰਗਣ ਵੀ ਗਏ ਨੇ, ਪਰੰਤੂ ਲੋਕਾਂ ਵੱਲੋਂ ਅਜੇ ਉਹਨਾਂ ਨੂੰ ਕੋਈ ਬਾਹਲਾ ਜਿਹੜਾ ਹੈਗਾ ਰਿਸਪੌਂਸ ਨਹੀਂ ਦਿੱਤਾ ਗਿਆ। ਲੋਕਾਂ ਵੱਲੋਂ ਉਹਨਾਂ ਨੂੰ ਅਸਰਦਾਇਕ ਢੰਗ ਨਾਲ ਕਬੂਲ ਨਹੀਂ ਕੀਤਾ ਗਿਆ ਬਾਗੀ ਧੜੇ ਨੂੰ। ਇਹਦੇ ਲਈ ਉਹਨਾਂ ਦੇ ਕੋਲੇ ਇੱਕ ਕੋਈ ਬਹੁਤ ਵੱਡਾ ਲੀਡਰ ਚਾਹੀਦਾ ਜਿਹੜਾ ਇਹ ਸੀ। ਮੈਂ ਸਮਝਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਅੱਜ ਸਿੱਖਾਂ ਦੇ ਇੱਕੋ ਇੱਕ ਵਾਹਦ ਰਾਜਸੀ ਤੇ ਧਾਰਮਿਕ ਨੇਤਾ ਨੇ। ਉਹ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਨੂੰ ਪ੍ਰਧਾਨ ਮੰਨ ਲਿਆ ਜਾਵੇ, ਬਾਗੀ ਧੜੇ ਵੱਲੋਂ ਨਹੀਂ, ਸਾਰੇ ਪੰਥ ਵੱਲੋਂ ਉਹਨਾਂ ਨੂੰ ਕਬੂਲ ਕੀਤਾ ਜਾ ਰਿਹਾ ਹੈ।
ਪਰ ਉਹਨਾਂ ਨੇ ਤਾਂ ਕੈਂਡੀਡੇਟ ਹੀ ਦੇ ਦਿੱਤਾ ਸੀ ਉਸ ਸਮੇਂ ਜਦੋਂ ਲੋੜ ਸੀ ਸੁਖਬੀਰ ਸਿੰਘ ਬਾਦਲ ਨੇ, ਉਹ ਕਿਵੇਂ ਮੰਨਣਗੇ?
ਨਹੀਂ, ਸੁਖਬੀਰ ਸਿੰਘ ਬਾਦਲ ਨੇ ਕੈਂਡੀਡੇਟ ਦਿੱਤਾ ਸੀ, ਪਰ ਬਾਗੀ ਧੜਾ ਹੁਣ ਇਹ ਕਹਿ ਰਿਹਾ ਨਾ ਵੀ ਉਹ ਕੈਂਡੀਡੇਟ ਸਾਡੀ ਵਿਰੋਧਤਾ ਦੇ ਬਾਵਜੂਦ ਦਿੱਤਾ ਸੀ। ਅਸੀਂ ਉਦੋਂ ਵੀ ਵਿਰੋਧਤਾ ਕੀਤੀ ਸੀ, ਪਰ ਪਾਰਟੀ ਦੇ ਘਰ ਵਿੱਚ ਕੀਤੀ ਸੀ, ਬਾਹਰ ਅਸੀਂ ਨਹੀਂ ਦੱਸਿਆ ਕਿਸੇ ਨੂੰ ਕਿ ਅਸੀਂ ਵਿਰੋਧਤਾ ਕਰ ਰਹੇ ਹਾਂ। ਉਸ ਸਮੇਂ ਅਸੀਂ ਕਹਿਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਸਰਬਜੀਤ ਸਿੰਘ ਜਿਹੜੇ ਖਾਲਸਾ ਨੇ, ਉਹਨਾਂ ਦੇ ਖਿਲਾਫ ਕੋਈ ਉਮੀਦਵਾਰ ਨਾ ਖੜ੍ਹਾ ਕੀਤਾ ਜਾਵੇ। ਇਹਨਾਂ ਨੇ ਫਿਰ ਵੀ ਉਮੀਦਵਾਰ ਖੜ੍ਹਾ ਕਰਤਾ। ਤੇ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਸਤਿਕਾਰਯੋਗ ਨੇਤਾ ਨੇ ਆਪਣੇ ਬਾਗੀ ਧੜੇ ਦੇ, ਉਹ ਤਾਂ ਇਹ ਵੀ ਕਹਿ ਰਹੇ ਨੇ ਕਿ ਮੈਂ ਜਿਹੜਾ ਹੈ ਵਿਰਸਾ ਸਿੰਘ ਵਲਟੋਹਾ ਨੂੰ ਵੀ ਕਿਹਾ ਸੀ ਕਿ ਉਹ ਬੈਠ ਜਾਵੇ ਤੇ ਇਹਨਾਂ ਦੇ ਖਿਲਾਫ ਚੋਣ ਨਾ ਲੜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਘਰ ਤੋਂ। ਉਹਨਾਂ ਨੇ ਆਪਦਾ ਇਸ ਤਰ੍ਹਾਂ ਸਾਫ਼ ਕੀਤਾ ਕਿ ਅਸੀਂ ਵਿਰੋਧਤਾ ਕੀਤੀ ਸੀ, ਪਰੰਤੂ ਉਸ ਸਮੇਂ ਉਹ ਹਿੰਮਤ ਨਹੀਂ ਕਰ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਆ ਜਾਣ ਜਾਂ ਬਾਗੀ ਸੁਰ ਅਪਣਾ ਲੈਣ।
ਤੁਸੀਂ ਭਾਈ ਸਾਹਿਬ ਦਾ ਨਾਂ ਕਿਹਾ, ਇਹ ਵਾਕਈ ਸੋਸ਼ਲ ਮੀਡੀਆ ਤੇ ਵੀ ਚੀਜ਼ ਦੇਖੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ, ਪਰ ਅਕਾਲੀ ਦਲ ਦਾ ਜਿਹੜਾ ਸੁਖਬੀਰ ਬਾਦਲ ਵਾਲਾ ਧੜਾ ਜਾਂ ਜਿਹੜਾ ਅਕਾਲੀ ਦਲ ਦਾ ਇੱਕ ਅਜਿਹਾ ਸਿੰਪਥਾਈਜ਼ਰ ਹੈ, ਉਹ ਇਹ ਮੰਗ ਕਰਦਾ ਹੈ ਕਿ ਵੀ ਨਾ ਤਾਂ ਉਹ ਕਦੇ ਅਕਾਲੀ ਦਲ ਦੇ ਮੁੱਢਲੇ ਮੈਂਬਰ ਰਹੇ ਹੈ, ਨਾ ਹੀ ਉਹਨਾਂ ਨੇ ਕੋਈ ਅਕਾਲੀ ਦਲ ਦੀ ਗਤੀਵਿਧੀ 'ਚ ਉਸ ਤਰੀਕੇ ਨਾਲ ਹਿੱਸਾ ਲਿਆ, ਤਾਂ ਫਿਰ ਕਿਸ ਤਰ੍ਹਾਂ ਨਾਲ ਪ੍ਰਧਾਨ ਬਣਾ?
ਦੇਖੋ, ਜਿਹੜਾ ਸੁਖਬੀਰ ਬਾਦਲ ਹੈ ਜਾਂ ਜਿਹੜੇ ਉਹਦੇ ਨਾਲ ਕੁਝ ਬੰਦੇ ਨੇ, ਉਹ ਤਾਂ ਸਿੱਖ ਹੀ ਨਹੀਂ ਹਨ।
ਮੈਂ ਇਹ ਦਾਅਵੇ ਨਾਲ ਕਹਿ ਸਕਦਾ, ਉਹ ਜਾਅਲੀ ਤੌਰ ਤੇ ਸਿੱਖ ਬਣੇ ਹੋਏ ਨੇ, ਉਹਨਾਂ ਦਾ ਸਿੱਖੀ ਨਾਲ ਕੋਈ ਦੂਰ ਦਾ ਵੀ ਤਾਲੁਕ ਨਹੀਂ ਹੈ। ਉਹ ਅਕਾਲੀ ਦਲ ਨਾਲ ਉਹਨਾਂ ਦਾ ਕੋਈ ਜਿਹੜਾ ਹੈ ਜੱਦੀ ਤੌਰ ਤੇ ਵੀ ਤਾਲੁਕ ਨਹੀਂ ਹੈ। ਇਹ ਜੱਦੀ ਤੌਰ ਤੇ ਜਿਹੜੇ ਹਨ ਸ਼੍ਰੋਮਣੀ ਅਕਾਲੀ ਦਲ ਦੇ ਦੁਸ਼ਮਣ ਨੇ। ਸੋ ਇਹ ਕੀ ਕਹਿੰਦੇ ਨੇ, ਕੀ ਨਹੀਂ ਕਹਿੰਦੇ, ਮੁੱਢਲੇ ਮੈਂਬਰ ਨੇ ਜਾਂ ਹੋਰ ਦੇ ਮੁੱਢਲਾ ਮੈਂਬਰ ਹਰੇਕ ਗੁਰਸਿੱਖ ਜਿਹੜਾ ਗੁਰਸਿੱਖੀ ਦਾ ਜੀਵਨ ਬਤੀਤ ਕਰਦਾ, ਸਿੱਖੀ 'ਚ ਵਿਸ਼ਵਾਸ ਰੱਖਦਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਮੈਂਬਰ ਹੈ। ਸੋ ਇਹ ਬਾਗੀ ਧੜੇ ਨੇ ਜਿਹੜਾ ਹੈਗਾ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪ੍ਰਧਾਨ ਨਹੀਂ ਬਣਾਉਣਾ, ਪ੍ਰਧਾਨ ਤਾਂ ਸਾਰੀ ਸੰਗਤ ਨੇ ਬਣਾਉਣਾ ਤੇ ਸੰਗਤ ਨੇ ਉਹਨਾਂ ਨੂੰ ਪਹਿਲਾਂ ਹੀ ਬਣਾਤਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉਹਨਾਂ ਨੂੰ ਪਹਿਲਾਂ ਹੀ ਬਣਾਤਾ। ਤੇ ਜਿਹੜਾ ਬਾਗੀ ਧੜਾ ਇਹਨਾਂ ਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਛਤਰ ਛਾਇਆ ਥੱਲੇ ਆ ਜਾਣਾ ਚਾਹੀਦਾ।
ਬਾਗੀ ਧੜੇ ਵੱਲੋਂ ਕਈ ਨਾਂ ਪ੍ਰਪੋਜ਼ ਕੀਤੇ ਗਏ ਆ, ਤੁਸੀਂ ਅੰਮ੍ਰਿਤਪਾਲ ਹੁਣਾਂ ਦਾ ਨਾਂ ਲਿਆ ਤਾਂ ਇੱਕ ਬਾਗੀ ਧੜੇ ਤੇ ਵੀ ਇਲਜ਼ਾਮ ਲੱਗ ਰਿਹਾ ਹੈ ਨਾ ਕਿ ਬਾਗੀ ਧੜੇ ਦੀ ਪ੍ਰਵਾਨਤਾ ਨਾ ਉਸ ਪ੍ਰਕਾਰ ਹੋਣੀ ਕਿ ਉਹਨਾਂ ਤੇ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਕਿ ਇਹਨਾਂ ਨੂੰ ਪਿੱਛੋਂ ਬੀਜੇਪੀ ਦੀਆਂ ਜਿਹੜੀ ਹੈ ਬੀਜੇਪੀ ਇਹਨਾਂ ਨੂੰ ਨਚਾ ਰਹੀ ਹੈ, ਜਿਹੜਾ ਕਹਿ ਸਕਦੇ ਹਾਂ ਕਿ ਆਪਣੀਆਂ ਉਂਗਲੀਆਂ ਦੇ।
ਦੇਖੋ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ ਉਸਨੇ ਇੰਨਾ ਚਿਰ 15 ਸਾਲ ਰਾਜ ਕੀਤਾ। ਉਹ 15 ਸਾਲ ਰਾਜ ਬੀਜੇਪੀ ਨਾਲ ਰਲ ਕੇ ਕੀਤਾ ਤੇ ਪ੍ਰਕਾਸ਼ ਸਿੰਘ ਬਾਦਲ ਜਿਹੜਾ ਹੈਗਾ ਉਹ ਘੱਗਰਾ ਪਾ ਕੇ ਨੱਚਦਾ ਰਿਹਾ। ਉਹ ਜਿੱਥੇ ਵੀ ਉਹਨੂੰ ਲੈ ਜਾਂਦੇ ਸੀ ਤਾਂ ਤੁਸੀਂ ਇਹ ਨੱਚਣ ਵਾਲੀ ਗੱਲ ਵੈਸੇ ਕਹੀ ਆ, ਉਹ ਅਸਲ ਤੌਰ ਤੇ ਨੱਚਦਾ ਰਿਹਾ। ਉਹਦੀਆਂ ਫੋਟੋਆਂ ਨੇ ਕਿ ਉਹ ਬੀਜੇਪੀ ਮੂਹਰੇ ਨੱਚਣ ਲੱਗ ਜਾਂਦਾ ਸੀ। ਜਦੋਂ ਉਸ ਨੂੰ ਮਾੜੀ ਜਿਹੀ ਉਂਗਲੀ ਲਾ ਦਿੰਦੇ ਸੀ ਉਹ ਵੀ ਨੱਚਦਾ ਸੀ, ਸੁਖਬੀਰ ਬਾਦਲ ਵੀ ਨੱਚਦਾ ਸੀ। ਜਿਹੜੇ ਬੰਦੇ 15 ਸਾਲ ਨੱਚਦੇ ਰਹੇ ਹੋਣ, ਜਿਨ੍ਹਾਂ ਨੇ ਬੀਜੇਪੀ ਦਾ ਪ੍ਰਵੇਸ਼ ਪੰਜਾਬ ਦੇ ਵਿੱਚ ਕਰਾਇਆ ਹੋਵੇ, ਉਹ ਅੱਜ ਕਹਿਣ ਕਿ ਬੀਜੇਪੀ ਦੇ ਕਹੇ ਤੋਂ ਬਾਗੀ ਨੱਚ ਰਹੇ ਨੇ, ਇਸ ਤੋਂ ਵੱਧ ਸ਼ਰਮ ਦੀ ਗੱਲ ਹੋਰ ਕੀ ਹੋ ਸਕਦੀ ਹੈ? ਉਹ ਜਿਹੜੇ ਬਾਗੀਆਂ ਨੂੰ ਨਚਾਉਣ ਦਾ ਜਾਂ ਹੋਰ ਨਚਾਉਣ ਦਾ ਵੀ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਜਿਹੜੀ ਹੈ ਇਹ ਆਪਣਾ ਬੀਬੀ ਜੰਗੀਰ ਕੌਰ ਹੈ, ਇਹ ਗੱਲ ਤਾਂ ਬਿਲਕੁਲ ਹੀ ਝੂਠੀ ਹੈ। ਤੇ ਇਹ ਤਾਂ ਜ਼ਿੰਮੇਵਾਰ ਆਪ ਨੇ ਪ੍ਰਕਾਸ਼ ਬਾਦਲ ਤੇ ਸੁਖਬੀਰ ਬਾਦਲ। ਇਹ ਜਿਹੜਾ ਉਹਨਾਂ ਤੇ ਇਲਜ਼ਾਮ ਹੈ ਬਾਗੀ ਧੜੇ ਤੇ, ਬਿਲਕੁਲ ਫਜ਼ੂਲ, ਝੂਠਾ, ਬੇਬੁਨਿਆਦ ਤੇ ਮਨ ਘੜਤ ਇਲਜ਼ਾਮ ਹੈ ਕਿ ਇਹਨਾਂ ਨੂੰ ਬੀਜੇਪੀ ਨਚਾ ਰਹੀ ਹੈ। ਇਹ ਤਾਂ ਇੱਕ ਅਸੂਲ ਬਣ ਗਿਆ ਕਿ ਕਿਸੇ ਨੂੰ ਬੀਜੇਪੀ ਕਹਿ ਦਿਓ, ਕਿਸੇ ਨੂੰ ਆਰਐਸਐਸ ਕਹਿ ਦਿਓ, ਇਸ ਤਰ੍ਹਾਂ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਾਂਗਰਸੀ ਕਹਿਤਾ ਸੀ। ਇਹ ਤਾਂ ਖਤਮ ਕਰਨੀ ਹੈ, ਪਰ ਸ਼ਰਮ ਦੀ ਗੱਲ ਹੈ ਵੀ ਜਿਹਨੇ ਆਪ ਬੀਜੇਪੀ ਲਿਆਂਦੀ ਹੋਵੇ ਉਹ ਇਲਜ਼ਾਮ ਲਾਉਂਦਾ ਹੋਵੇ।
ਕੋਈ ਨਵਾਂ ਅਕਾਲੀ ਦਲ ਬਣਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ? ਮੰਨ ਲਓ ਸੁਖਬੀਰ ਬਾਦਲ ਉਸ ਦੇ ਉੱਤੇ ਆਪਣਾ ਅਧਿਕਾਰ ਨਹੀਂ ਛੱਡਦੇ ਜਾਂ ਜਿਹੜਾ ਉਹਨਾਂ ਕੋਲੇ ਹੈਗਾ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਪੰਥਕ ਧਿਰ ਜਾਂ ਨਵਾਂ ਅਕਾਲੀ ਦਲ ਪੰਜਾਬ ਦੇ ਵਿੱਚ ਆ ਰਿਹਾ ਹੈ?
ਦੇਖੋ, ਨਵਾਂ ਅਕਾਲੀ ਦਲ ਦਾ ਤਾਂ ਮਤਲਬ ਹੀ ਨਹੀਂ, 1920 ਵਾਲਾ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹੀ ਰਹੂਗਾ ਤੇ ਸੁਖਬੀਰ ਸਿੰਘ ਬਾਦਲ ਉਸ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਕਰ ਰਿਹਾ। ਇਹ ਉਹਨਾਂ ਲੋਕਾਂ ਦੀ ਪ੍ਰਧਾਨਗੀ ਕਰ ਰਿਹਾ ਜਿਹੜੇ ਸਿੱਖ ਵਿਰੋਧੀ ਨੇ।
ਇਹ ਅਸਲ ਦੇ ਵਿੱਚ ਬੀਜੇਪੀ ਦੇ ਆਰਐਸਐਸ ਦੇ ਇਸ਼ਾਰੇ ਤੇ ਸੁਖਬੀਰ ਬਾਦਲ ਨੱਚ ਰਿਹਾ। ਇਹ ਆਪਦੇ ਨੱਚਣ ਤੇ ਪਰਦਾ ਪਾਉਣ ਲਈ ਦੂਜਿਆਂ ਨੂੰ ਕਹਿ ਰਿਹਾ ਕਿ ਉਹ ਨੱਚ ਰਹੇ ਨੇ। ਤੋਂ ਅਕਾਲੀ ਦਲ ਤਾਂ ਉਹੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਭਾਈ ਅੰਮ੍ਰਿਤਪਾਲ ਸਿੰਘ ਕੋਲੇ ਆ ਜਾਣਾ, ਕਿਉਂਕਿ ਉਸ ਨੂੰ ਉਹਨਾਂ ਨੂੰ ਸੰਗਤ ਨੇ ਪ੍ਰਵਾਨ ਕਰ ਲਿਆ। ਸੋ ਭਾਈ ਅੰਮ੍ਰਿਤਪਾਲ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣਗੇ, ਹੁਣ ਵੀ ਪ੍ਰਧਾਨ ਨੇ ਉਹ। ਉਹਦਾ ਸੁਖਬੀਰ ਬਾਦਲ ਦਾ ਕੋਈ ਤਅੱਲੁਕ ਨਹੀਂ, ਇਹਦੇ ਮੰਨਣ ਦਾ ਜਾਂ ਨਾ ਮੰਨਣ ਦਾ, ਇਹਦੇ ਵਿੱਚ ਸ਼ਾਮਲ ਹੋਣ ਦਾ ਕੋਈ ਪ੍ਰਸ਼ਨ ਨਹੀਂ ਹੈ। ਉਹ ਜਿਹੜੀ ਸੰਗਤ ਹੈ ਸਾਰੀ ਇੱਧਰ ਆ ਜੂ, ਇਕੱਲਾ ਸੁਖਬੀਰ ਬਾਦਲ ਤੇ ਉਹਦਾ ਟੱਬਰ ਜਾਂ ਪੰਜ ਸੱਤ ਬੰਦੇ ਰਹਿਣਗੇ, ਉਹ ਨੱਚੀ ਜਾਣਗੇ ਬੀਜੇਪੀ ਤੇ ਆਰਐਸਐਸ ਦੇ ਜਿਹੜੇ ਉਹਨਾਂ ਦੇ ਇਸ਼ਾਰੇ ਤੇ।
ਵਿਰਸਾ ਸਿੰਘ ਵਲਟੋਹਾ ਤੁਹਾਡੇ ਤੇ ਵੀ ਇਹ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਆਰਐਸਐਸ ਦੇ ਕਰਿੰਦੇ ਹੋ, ਕਾਰਕੁਨ ਹੋ।
ਵਿਰਸਾ ਸਿੰਘ ਵਲਟੋਹਾ ਕੌਣ ਹੁੰਦਾ ਹੈ ਇਲਜ਼ਾਮ ਲਾਉਣ ਵਾਲਾ? ਤੇ ਵਿਰਸਾ ਸਿੰਘ ਵਲਟੋਹਾ ਪਹਿਲਾਂ ਤਾਂ ਇਹ ਦੱਸੇ ਕਿ ਆਪ ਉਹ ਸਿੱਖ ਹੈਗਾ। ਉਹਨੂੰ ਤਾਂ ਕੋਈ ਸਿੱਖ ਮੰਨਿਆ ਨਹੀਂ ਲੋਕਾਂ ਨੇ, ਉਹਦੀ ਜ਼ਮਾਨਤ ਜ਼ਬਤ ਕਰਾਤੀ, ਬੁਰੀ ਤਰ੍ਹਾਂ ਹਾਰ ਗਿਆ। ਲੋਕਾਂ ਦਾ ਫਤਵਾ ਲੈਣਾ ਹੁੰਦਾ, ਨਾ ਕਿ ਵਿਰਸਾ ਸਿੰਘ ਵਲਟੋਹੇ ਦਾ ਲੈਣਾ ਹੁੰਦਾ। ਉਹ ਤਾਂ ਸਭ ਤੋਂ ਵੱਧ ਨਿਖੇਧ ਆਦਮੀ ਹੈ ਜਿਹਨੂੰ ਸਿੱਖੀ ਨੇ ਅਪਮਾਨ ਕਰਤਾ, ਸਿੱਖਾਂ ਦੇ ਵਿੱਚੋਂ ਕੱਢਤਾ, ਸਿੱਖਾਂ ਵਿੱਚੋਂ ਖਤਮ ਕਰਤਾ। ਤੇ ਇਹ ਜਿਹੜੀ ਕੀ ਕਹਿੰਦੇ ਹੁੰਦੇ ਨੇ ਉਹ ਆਰਐਸਐਸ ਆਰਐਸਐਸ ਕਹੀ ਜਾਂਦੇ ਆ, ਜਿਹੜੀ ਉਹਦੀ ਬੋਲੀ ਸੀ ਉਹ ਬੰਦ ਹੋ ਗਈ। ਉਹ ਕੌਣ ਹੈ ਮੇਰੇ ਤੇ ਇਲਜ਼ਾਮ ਲਾਉਣ ਵਾਲਾ, ਜਿਹੜਾ ਵਿਰਸਾ ਸਿੰਘ ਵਲਟੋਹਾ ਜਿਹਦਾ ਮੈਂ ਜਵਾਬ ਦੇਵਾਂ? ਉਹ ਤਾਂ ਇੱਕ ਕੀ ਕਹਿੰਦੇ ਹੁੰਦੇ ਨੇ, ਹੁਣ ਜਿਹੜੇ ਇਹੋ ਜਿਹੇ ਬੰਦੇ ਨੇ ਇਹਨਾਂ ਦੇ ਤੁਸੀਂ ਇਲਜ਼ਾਮਾਂ ਦਾ ਜਵਾਬ ਦੇਣ ਲੱਗੋ ਜਾਂ ਇਹਨਾਂ ਦੇ ਇਲਜ਼ਾਮਾਂ ਨੂੰ ਸੁਣਨ ਲੱਗੋ, ਇਹ ਤਾਂ ਇੱਕ ਚੋਰ ਨੂੰ ਡਾਕੂ ਨੂੰ ਤਾਕਤ ਦੇਣੀ।
ਨਹੀਂ, ਵਾਕਈ ਜਿਹੜੀ ਚਲੋ ਤੁਸੀਂ ਆਪਣੀ ਗੱਲ ਕੀਤੀ ਕਿ ਵਾਕਈ ਤੁਸੀਂ ਆਰਐਸਐਸ ਨਾਲ ਕਦੇ ਜੁੜੇ ਰਹੇ ਹੋ?
ਮੈਂ ਆਰਐਸਐਸ ਰਾਸ਼ਟਰੀ ਸਵੈਮ ਸੇਵਕ ਸੰਘ ਨਾਲ ਕਦੇ ਨਹੀਂ ਜੁੜਿਆ। ਮੈਂ ਜਿਹੜੀ ਰਾਸ਼ਟਰੀ ਸਿੱਖ ਸੰਗਤ ਹੈ ਉਸ ਦੇ ਵਿੱਚ ਮੈਂ ਜੁਲਾਈ 2015 ਦੇ ਵਿੱਚ ਸਭ ਦੇ ਸਾਹਮਣੇ ਸ਼ਾਮਲ ਹੋਇਆ ਸੀ। ਉਹ ਕੋਈ ਲੁਕਾਉਣ ਵਾਲੀ ਗੱਲ ਨਹੀਂ। ਤਿੰਨ ਮੰਗਾਂ ਰੱਖੀਆਂ ਸੀ ਕਿ ਸਿੱਖਾਂ ਦੀ ਅੱਡ ਸ਼ਨਾਖਤ ਹੈ ਤੇ ਉਹ ਹਿੰਦੂ ਧਰਮ ਦਾ ਹਿੱਸਾ ਨਹੀਂ ਹਨ, ਉਹਨਾਂ ਨੂੰ ਅੱਡ ਸ਼ਨਾਖਤ ਮੰਨੀ ਜਾਵੇ। ਤੇ ਦੂਸਰੀ ਗੱਲ ਜਿਹੜੀ ਹੈਗੀ ਹੈ 370 ਵਾਂਗੂ ਉਹਨਾਂ ਨੂੰ ਸਪੈਸ਼ਲ ਦਰਜਾ ਦਿੱਤਾ ਜਾਵੇ। ਤੀਜਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਜਿੰਦਾ ਸੁੱਖਾ ਤੇ ਜਿਹੜੇ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ, ਇਹਨਾਂ ਨੂੰ ਸ਼ਹੀਦ ਮੰਨਿਆ ਜਾਵੇ। ਮੈਂ ਜਿਹੜਾ ਕਮਰ ਸਿੰਘ ਸੰਧੂ ਹੈ, ਇਹ ਜਿਹੜਾ ਉਹ ਪਿੱਛੋਂ ਐਮਐਲਏ ਵੀ ਬਣ ਗਿਆ ਸੀ, ਉਸ ਨੂੰ ਇੰਟਰਵਿਊ ਦਿੱਤੀ ਸੀ। ਇਹ ਤਿੰਨੇ ਗੱਲਾਂ ਉਸ ਦੀ ਇੰਟਰਵਿਊ ਦੇ ਵਿੱਚ ਕਹੀਆਂ ਸੀ ਤੇ ਉਸ ਸਮੇਂ ਵੀ ਕਹੀਆਂ ਸੀ। ਤੇ ਪਰੰਤੂ ਇਸੇ ਦੇ ਦੌਰਾਨ ਜਿਹੜੀ ਆ ਉਹ ਬੇਅਦਬੀ ਹੋ ਗਈ, ਗੁਰੂ ਗ੍ਰੰਥ ਸਾਹਿਬ ਦੀ ਬਹਿਬਲ ਕਲਾਂ ਗੋਲੀ ਚੱਲ ਗਈ। ਮੈਂ ਉਹ ਸਾਰਾ ਇਲਜ਼ਾਮ ਮਾਲਵਾ ਪ੍ਰਧਾਨ ਹੋਣ ਦੇ ਨਾਤੇ ਰਾਸ਼ਟਰੀ ਸਿੱਖ ਸੰਗਤ ਦੇ ਸਾਰਾ ਇਲਜ਼ਾਮ ਜਿਹੜਾ ਹੈ ਪ੍ਰਕਾਸ਼ ਬਾਦਲ ਤੇ ਸੁਖਬੀਰ ਬਾਦਲ ਤੇ ਲਾਇਆ ਸੀ। ਤੇ ਇਸ ਤੇ ਜਿਹੜੀ ਇਹਨਾਂ ਦੀ ਰਾਸ਼ਟਰੀ ਸਿੱਖ ਸੰਗਤ ਦੀ ਲੀਡਰਸ਼ਿਪ ਸੀ ਉਹ ਮੇਰੇ ਨਾਲ ਨਾਰਾਜ਼ ਹੋ ਗਈ ਕਿ ਤੁਸੀਂ ਬਾਦਲ ਨੂੰ ਦੋਸ਼ੀ ਕਹਿ ਰਹੇ ਹੋ, ਉੱਧਰ ਅਕਾਲੀ ਬੀਜੇਪੀ ਸਰਕਾਰ ਚੱਲ ਰਹੀ ਹੈ। ਉਸ ਤੇ ਮੈਂ ਫਿਰ 25 ਅਪ੍ਰੈਲ 2016 ਨੂੰ, ਇਹ ਸਾਰੀਆਂ ਅਖਬਾਰਾਂ 'ਚ ਛਪਿਆ ਤੇ ਮੇਰੇ ਕੋਲੇ ਉਹਦਾ ਸਬੂਤ ਵੀ ਹੈ, 25 ਅਪ੍ਰੈਲ 2016 ਨੂੰ ਮੈਂ ਅਸਤੀਫਾ ਦੇ ਦਿੱਤਾ ਸੀ।
ਤੇ ਮੈਂ ਹੈਰਾਨੀ ਦੀ ਗੱਲ ਕਰਦਾ ਕਿ ਵਿਰਸਾ ਬੁਰਸਾ ਕਹਿੰਦੇ ਆ ਜਿਹੜੇ ਵਿਰਸਾ ਵਲਟੋਹਾ ਜਾਂ ਹੋਰ, ਤੇ ਜੀ ਤਾਂ ਹੁਣ ਵੀ ਰਾਸ਼ਟਰੀ ਸਿੱਖ ਸੰਗਤ 'ਚ ਨੇ, ਗੂਗਲ ਤੇ ਦੇਖ ਲਓ। ਮੈਨੂੰ ਹੈਰਾਨੀ ਦੀ ਗੱਲ ਹੈ ਕਿ 2019 ਚ ਰਾਸ਼ਟਰੀ ਸਿੱਖ ਸੰਗਤ ਰਾਸ਼ਟਰੀ ਸਵੈਮ ਸੇਵਕ ਸੰਘ ਨੇ ਖਤਮ ਕਰਤੀ, ਰਾਸ਼ਟਰੀ ਸਿੱਖ ਸੰਗਤ ਵਜੂਦ ਵਿੱਚ ਹੀ ਨਹੀਂ ਹੈ। ਇਹਨਾਂ ਨੇ ਕਿਹਾ ਕਿ ਇਹ ਕੋਈ ਕੰਮ ਨਹੀਂ ਕਰ ਰਹੀ, ਇਸ ਨੂੰ ਡਿਜ਼ੋਲਵ ਕੀਤਾ ਜਾਂਦਾ ਤੇ ਇਹਦਾ ਦਫ਼ਤਰ ਵੀ ਭੰਗ ਕੀਤਾ ਜਾਂਦਾ, ਸਾਰੀ ਇਕਾਈ ਭੰਗ ਕੀਤੀ ਜਾਂਦੀ ਹੈ। ਉਹ ਤੁਸੀਂ ਦੇਖ ਤਾਂ ਲਓ ਵੀ ਕੋਈ ਕੀ ਕਹਿੰਦੇ ਹੁੰਦੇ ਨੇ, ਕੋਈ ਆਦਮੀ ਉਸ ਵਜੂਦ 'ਚ ਹੈ, ਉਸ ਨਾਂ ਦਾ ਕੋਈ ਰਾਸ਼ਟਰੀ ਸਿੱਖ ਸੰਗਤ ਹੈਗੀ ਹੈ। ਤੁਸੀਂ ਐਵੇਂ ਲਲਕਾਰੇ ਮਾਰੀ ਜਾਂਦੇ ਹੋ ਉੱਥੇ ਖੜ੍ਹੇ ਤੇ ਬੇਈਮਾਨ ਬੰਦੇ ਹੋ, ਤੁਹਾਨੂੰ ਅਕਲ ਨਹੀਂ, ਤੁਹਾਨੂੰ ਸੁਰਤ ਨਹੀਂ, ਤੁਹਾਨੂੰ ਹਿਆ ਨਹੀਂ ਜਿਉਣ ਦੀ। ਤੇ ਤੁਸੀਂ ਜਿਹੜੀ ਜਥੇਬੰਦੀ ਜਿਹੜੀ ਹੈਗੀ ਆ ਉਹ ਵਜੂਦ ਵਿੱਚ ਵੀ ਨਹੀਂ ਹੈ। ਉਹ ਆਪ ਵੀ ਕਹੀ ਜਾਂਦਾ ਹੈ, ਜਿਹੜਾ ਸੁਖਬੀਰ ਬਾਦਲ ਹੈ, ਉਹਨੇ ਕੋਈ ਇਤਿਹਾਸ ਨਹੀਂ ਪੜ੍ਹਿਆ, ਕੋਈ ਸਿੱਖੀ ਦੀ ਉਹਨੂੰ ਜਾਣਕਾਰੀ ਨਹੀਂ ਹੈ। ਉਹ ਜਿਹੜੀਆਂ ਹੈ ਉਹ ਮੁੰਦਰੀਆਂ ਪਾਈ ਫਿਰਦਾ, ਸ਼ਾਂਪਾਂ ਪਾਈ ਫਿਰਦਾ ਤੇ ਜਿਹੜੀਆਂ ਸਿੱਖ ਧਰਮ ਦੇ ਵਿੱਚ ਉਹ ਪਾ ਨਹੀਂ ਸਕਦੇ। ਹੋਲੀ ਦੀ ਪੂਰੀ ਦੀ ਪੂਰੀ ਬਾਲਟੀ ਉੱਤੇ ਡੁਲਵਾ ਲੈਂਦਾ, ਉਹਨੂੰ ਸਿੱਖੀ ਨਾਲ ਕੋਈ ਤਅੱਲਕ ਨਹੀਂ। ਕਿਤੇ ਹਵਨ ਕਰਦਾ, ਮੈਂ ਹਵਨ ਨੂੰ ਮਾੜਾ ਨਹੀਂ ਕਹਿੰਦਾ, ਪਰ ਇੱਕ ਸਿੱਖ ਲਈ ਵਰਜਿਤ ਨੇ ਜਿਹੜੀਆਂ ਚੀਜ਼ਾਂ, ਉਹ ਟਿੱਕੇ ਲਵਾਈ ਤੇ ਉਹਦੀਆਂ ਬੇਇਤਿਹਾਸ਼ਾ ਫੋਟੋਆਂ ਨੇ ਮੇਰੇ ਕੋਲੇ, ਉਹਦਾ ਬਾਪ ਲਵਾਉਂਦਾ ਰਿਹਾ। ਹੋਰ ਉਹ ਮੇਰੇ ਤੇ ਕੀ ਇਲਜ਼ਾਮ ਲਾਊਗਾ ਜਿਹੜਾ ਮੇਰੇ ਬਾਰੇ ਬੋਲਦਾ? ਉਹ ਤਾਂ ਮੁਕਤਸਰ ਦੀ ਮਾਝੀ ਕਾਨਫਰੰਸ 'ਚ ਉਹਨੇ ਕਹਿਤਾ ਸੀ ਪ੍ਰਕਾਸ਼ ਸਿੰਘ ਬਾਦਲ ਦੀ ਹਾਜ਼ਰੀ 'ਚ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੇਰੇ ਪਿਤਾ ਸਮਾਨ ਨੇ। ਬਾਦਲ ਨੇ ਉੱਠ ਕੇ ਕਿਹਾ ਸੀ, ਕਾਕਾ ਮੈਂ ਤੇਰੇ ਪਿਤਾ ਸਮਾਨ ਨਹੀਂ, ਮੈਂ ਤੇਰਾ ਬਾਪ ਹੀ ਹਾਂ। ਜਿਹੜਾ ਆਪਣੇ ਬਾਪ ਨੂੰ ਹੀ ਭੁੱਲ ਜਾਂਦਾ ਉਹ ਮੇਰੇ ਤੇ ਇਲਜ਼ਾਮ ਲਾਊਗਾ।
ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਰਾਜਦੇਵ ਖਾਲਸਾ ਹੋਣਾਂ ਨੇ ਕਈ ਗੱਲਾਂ ਨੂੰ ਸਪਸ਼ਟ ਕੀਤਾ ਹੈ, ਖਾਸ ਕਰਕੇ ਅੰਮ੍ਰਿਤਪਾਲ ਹੋਣਾਂ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਅਤੇ ਜਿਹੜੀ ਲਗਾਤਾਰ ਇਹ ਚਰਚਾ ਚੱਲ ਰਹੀ ਹੈ ਜਿਮਨੀ ਚੋਣਾਂ ਵਾਲੀ, ਉਸ ਨੂੰ ਵੀ ਸਪਸ਼ਟ ਕੀਤਾ ਹੈ ਕਿ ਭਾਈ ਅੰਮ੍ਰਿਤਪਾਲ ਹੋਣਾਂ ਦਾ ਉਸ ਤੇ ਕੀ ਸਟੈਂਡ ਹੈ। ਨਵੇਂ ਅਕਾਲੀ ਦਲ ਬਾਰੇ ਵੀ ਉਹਨਾਂ ਨੇ ਜਾਂ ਫਿਰ ਅਕਾਲੀ ਦਲ ਦੀ ਪ੍ਰਧਾਨਗੀ ਦਾ ਜੋ ਰੇੜਕਾ ਚੱਲ ਰਿਹਾ ਹੈ ਉਹਦੇ ਬਾਰੇ ਵੀ ਚੀਜ਼ਾਂ ਨੂੰ ਸਪਸ਼ਟ ਕੀਤਾ। ਤੁਸੀਂ ਰਾਜਦੇਵ ਖਾਲਸਾ ਹੋਣਾਂ ਨੂੰ ਵੀ ਸੁਣਿਆ, ਤੁਹਾਡਾ ਵੀ ਤੇ ਰਾਜਦੇਵ ਖਾਲਸਾ ਜੀ ਦਾ ਵੀ, ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।